ਖਬਰ ਲੈਣੇ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਜੀ ਦੀ ਧਿਆੜੇ ਲੈ ਕੇ ਵਿਦੇਸ਼ਾਂ ਵਿਦੇਸ਼ਾਂ ਤੋਂ ਸੰਗਤਾ ਗੁਰੂਕਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਦਰਸ਼ਨ ਲਈ ਪਹੁੰਚ ਰਹੀਆਂ ਹਨ ਤੁਸੀਂ ਦੇਖ ਸਕਦੇ ਹੋ ਕਿ ਬਿਆੰਤ ਸੰਗਤਾ ਗੁਰੂਕਾਰ ਪੁੱਜ ਰਹੀਆਂ ਹਨ ਜੋ ਦਿਨ ਚੱਲ ਰਹੇ ਹਨ ਇਹ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰਕਾਰ ਜੀ ਦਾ ਉਹਨਾਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਸਾਧ ਸੰਗਤ ਦੇ ਮਨ ਵਿੱਚ ਬਹੁਤ ਚਾਹ ਹੁੰਦਾ ਉਹਨਾਂ ਬੱਚਿਆਂ ਨੇ ਇੰਨੀ ਕੁਰਬਾਨੀਆਂ ਦਿੱਤੀਆਂ ਜੀ ਦੇ ਕਰਕੇ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਸ਼ਹੀਦੀ ਪ੍ਰਾਪਤ ਕੀਤੀ ਉਸ ਤੋਂ ਬਾਅਦ ਜੋ ਇਹ ਹੈ ਸਾਡੇ ਧਰਮ ਦੀ ਰਾਖੀ ਕੀਤੀ ਸੰਗਤਾਂ ਨੇ ਕਿਹਾ ਕਿ ਕਿਉਂਕਿ ਹਰ ਬੰਦਾ ਆਪਣੇ ਵਾਸਤੇ ਕੁਝ ਕਰਦਾ ਹੈ ਪਰ ਗੁਰਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਹੀ ਇਹਨਾਂ ਨੇ ਮਨੁੱਖਤਾ ਦੇ ਕਲਿਆਣਤਾ ਵਾਸਤੇ ਹੋਰ ਜੋ ਹੈ ਸਾਰੇ ਜੋ ਚੰਗੇ ਕੰਮਾਂ ਵਾਸਤੇ ਤਾਂ ਜੋ ਸਾਰੇ ਆਪਣੇ ਧਰਮ ਜੋ ਉਹ ਉਦੇਸ਼ ਤੇ ਪੱਕੇ ਰਹਿ ਸਕਣ ਤੇ ਜ਼ਬਰਦਸਤੀ ਆਪਣੇ ਧਰਮ ਚ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਜਿਹੜਾ ਧਰਮ ਜਿਸ ਧਰਮ ਦਾ ਸੀ ਉਹਨਾਂ ਨੂੰ ਪ੍ਰੇਰਨਾ ਦਿੱਤੀ। ਸੰਗਤ ਗੁਰੂ ਘਰ ਵਿੱਚ ਪੂਜੀਆਂ ਹਨ ਤੇ ਲੰਮੀਆਂ-ਲੰਮੀਆਂ ਕਤਾਰਾਂ ਵਿੱਚ ਗੁਰੂ ਦੇ ਦਰਸ਼ਨ ਕਰਨੀ ਖੜੀਆਂ ਹਨ। ਤੇ ਅੰਦਰ ਦਰਸ਼ਨ ਕਰਨ ਵਾਸਤੇ ਤੋਂ ਆਪ ਤੋਂ ਬਹੁਤ ਵੱਡਾ ਭਾਗੇ ਹੋ ਜੀ ਜੋ ਕਰ ਦਰਸ਼ਨ ਦੇ ਕਰਨ ਲਈ ਪੂਜੇ ਹੋ। ਸਾਹਿਬ ਭਾਈਓ ਕੀ ਕਹਿਣਾ ਚਾਹੁੰਦੇ ਹੋ ਸ਼ਿਦਾਰ ਜੀ? ਮੈਂ ਦਲਬੀਰ ਸਿੰਘ ਮੈਂ ਦਿੱਲੀੋਂ ਆਇਆ ਦਰਸ਼ਨ ਕਰਕੇ ਇੱਧਰ ਕਰਨ ਆਇਆ ਸਤਿਗੁਰਾਂ ਦਾ ਜਿਹਦੇ ਦਰਸ਼ਨ ਕਰਨਾ ਆਇਆ ਤੇ ਬਹੁਤ ਆਨੰਦਮਈ ਦਰਸ਼ਨ ਹੋਏ ਨੇ ਉਹਨਾਂ ਦੀ ਬਹੁਤ ਕਿਰਪਾ ਹੋਈ ਹੈ ਕਿ ਅੱਜ ਇੱਕ ਘੰਟਾ ਅੰਦਰ ਜਾਣ ਵਾਸਤੇ ਲੱਗਿਆ ਕਈ ਵਾਰੀ ਦੋ ਵੀ ਲੱਗਦੇ ਨੇ ਪਰ ਅੱਜ ਸਤਿਗੁਰੂ ਰਾਮਦਾਸ ਜੀ ਨੇ ਖੁੱਲੇ ਦਰਸ਼ਨ ਹੋਏ ਆ ਬਹੁਤ ਆਨੰਦ ਆਇਆ ਬੜੀ ਕਿਰਪਾ ਹੋਈ ਹੈ ਸਤਿਗੁਰੂ ਜੀ ਦੀ ਹਾਂਜੀ ਸ਼ੀਧੀ ਦਾ ਇਹਦਾ ਅੱਜ ਬਹੁਤ ਵਿਰਾਗਮਈ ਜਦੋਂ ਮੈਂ ਜੋੜੇ ਜਮਾ ਕਰਾਏ ਤੇ ਮੇਰੀਆਂ ਅੱਖਾਂ 'ਚ ਨੇਤਰਾਂ 'ਚ ਜਲ ਵਹਿ ਤੁਰਿਆ ਤੇ ਮੈਂ ਬੜੀ ਮੁਸ਼ਕਲ ਰੋਕ ਰਿਹਾ ਸੀ ਕਿਉਂਕਿ ਮੈਨੂੰ ਛੋਟੇ ਸਾਹਿਬ ਜਾਦਿਆਂ ਦੀ ਕੱਲ ਤੋਂ ਹੀ ਯਾਦ ਆ ਰਹੀ ਸੀ ਇੰਨੀ ਯਾਦ ਆ ਰਹੀ ਸੀ ਕਿ ਮੇਰੇ ਬਰਦਾਸ਼ਤ ਬਹਾ ਮੈਂ ਦੱਸ ਨਹੀਂ ਸਕਦਾ ਇਹ ਇਹ ਬਚਨ ਨਹੀਂ ਮੈਂ ਕਰ ਸਕਦਾ ਕਿਉਂਕਿ ਮੈਂ ਸੁਰਤ ਮੇਰੀ ਬੇਸ਼ੱਕ ਮੈਂ ਇੱਥੇ ਆਇਆ ਸਤਗੁਰੂ RAM DAS ਦੇ ਚਰਨਾਂ 'ਚ ਹਾਂ ਪਰ ਸੁਰਤ ਮੇਰੀ ਫਿਰ ਉੱਥੇ ਹੀ ਜਾ ਰਹੀ ਸੀ ਛੋਟੇ ਸਾਹਿਬ ਜੀ ਆ ਜਾਂਦੇ ਤੇ ਇਸ ਕਰਕੇ ਮੇਰੀ ਬੇਨਤੀ ਹੈ ਕਿਰਪਾ ਕਰਦੇ ਹੋ ਕਿ ਕਲੀਅਰ ਬੰਦਰ ਸਾਹਿਬ ਦਾ ਬਸ ਸਭ ਦਾ ਭਲਾ ਹੋਏ ਤੇ ਛੋਟੇ ਸਾਹਿਬ ਜੀ ਅੱਗੇ ਮੇਰੀ ਨਮਸਕਾਰ ਹੈ ਇਹ ਸਭ ਦੁਨੀਆ ਜੋ ਹੈ ਉਹਨਾਂ ਦੇ ਅੱਗੇ ਨਮਸਕਾਰ ਕਰੇ ਉਹਨਾਂ ਦੇ ਸ਼ਹੀਦੀ ਨੂੰ ਜੋ ਅਸੀਂ ਨਹੀਂ ਦੇ ਸਕਦੇ ਉਹਨਾਂ ਦਾ ਕੋਈ ਮੁੱਲ ਨਹੀਂ ਧਾਰ ਸਕਦੇ ਤੇ ਸਭ ਦੁਨੀਆ ਜਿੰਨੀ ਹੈ ਮੈਂ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਸਤਿਗੁਰੂ ਜੀਓ ਕਿਰਪਾ ਕਰੋ ਕਿ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ ਕੋਟਿ-ਕੋਟਿ ਪ੍ਰਣਾਮ ਕਰਦੇ ਰਹੀਏ ਕਰੋਨਾ ਪ੍ਰਣਾਮ ਹੁੰਦੇ ਰਹਿਣ ਅਰਬਾਂ ਖਰਬਾਂ ਪ੍ਰਣਾਮ ਕਰੀਏ ਉਹਨਾਂ ਨੂੰ ਸਤਿਗੁਰੂ ਜੀ ਜੀ ਦਾਸ ਜੀ ਸਤਿਗੁਰ ਆਮਦਾ ਜੀ ਅੱਗੇ ਕਿ ਸਭ ਦਾ ਭਲਾ ਹੋ ਜਾ ਸਤਿਗੁਰ ਸੱਚੇ ਪਾਤਸ਼ਾਹ ਭਲਾ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਕਰਨੈਲ ਸਿੰਘ ਜੋ ਕਿ ਨਿਤਾ ਪ੍ਰਤੀ ਹਰਮੰਦਰ ਸਾਹਿਬ ਗੁਰਸਾਹਿਬ ਕਿਰਪਾ ਦੁਆਰਾ ਦਰਸ਼ਨ ਕਰਨ ਆਉਂਦਾ ਹੈ ਆ ਵੀ ਦੇਖ ਰਹੇ ਹੋ ਕਿ ਬਿਆੰਦ ਸੰਗਤਾਂ ਪੁੱਜ ਰਹੀਆਂ ਹਨ ਇਹ ਜੋ ਦਿਨ ਚੱਲ ਰਹੇ ਹਨ ਇਹ ਸਹਿਬ ਜਾਦਿਆਂ ਦਾ ਤੇ ਮਾਤਾ ਗੁੱਜਰਕੋਟ ਜੀ ਦਾ ਉਹਨਾਂ ਦਾ ਜੋ ਹੈ ਸ਼ਹੀਦੀ ਦੇ ਹੈ 15ਵਾਂ ਚੱਲ ਰਿਹਾ ਹੈ ਹਰ ਸੰਗਤ ਦੇ ਮਨ 'ਚ ਚਾਹ ਹੁੰਦਾ ਹੈ ਕਿ ਉਹਨਾਂ ਬੱਚਿਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਜਿਹਦੇ ਕਰਕੇ ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਪ੍ਰਾਪਤ ਕੀਤੇ ਉਸ ਤੋਂ ਬਾਅਦ ਜੋ ਹੈ ਇਹ ਸਾਡੇ ਧਰਮ ਦੀ ਰਾਖੀ ਕੀਤੀ ਉਹਨਾਂ ਨੇ ਕਿਉਂਕਿ ਹਰ ਬੰਦਾ ਆਪਣੇ ਵਾਸਤੇ ਕੁਝ ਕਰਦਾ ਹੈ ਪਰ ਇਹ ਗੁਰੂ ਗੋਬਿੰਦ ਸਿੰਘ ਦਾ ਜੋ ਸਾਰਾ ਹੀ ਸਮੁੱਚਾ ਪਰਿਵਾਰ ਇਹਨਾਂ ਨੇ ਮਨੁੱਖਤਾ ਦੇ ਕਲਿਆਣਤਾ ਵਾਸਤੇ ਅਤੇ ਹੋਰ ਜੋ ਹੈ ਸਾਰੇ ਜੋ ਚੰਗੇ ਕੰਮਾਂ ਵਾਸਤੇ ਤਾਂ ਜੋ ਸਾਰੇ ਆਪਣੇ ਧਰਮ ਜੋ ਹੈ ਉਹਦੇ ਤੇ ਰਹਿ ਸਕਣ ਕਿਸੇ ਨੂੰ ਜ਼ਬਰਦਸਤੀ ਆਪਣੇ ਧਰਮ ਚ ਰਲਵਾਂ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਧਰਮ ਜਿਹੜਾ ਧਰਮ ਚ ਉਹਨੂੰ ਪ੍ਰੇਰਨਾ ਦਿੱਤੀ ਉਸ ਆਪਣੇ ਧਰਮ ਚ ਪੱਕੇ ਰਹਿਓ ਤੋਂ ਗੁਰੂ ਕਿਰਪਾ ਦੁਆਰਾ ਸੰਗਤਾਂ ਨਮਸਕਾਰ ਹੋ ਰਹੀਆਂ ਹਨ ਤਾ ਜੋ ਉਸੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੇ ਸ੍ਰੀ ਹਰਮੰਦਰ ਸਾਹਿਬ ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਵਗੈਰਾ ਦੀ ਦੁਆਰਾ ਸ੍ਰੀ ਹਰਮੰਦਰ ਸਾਹਿਬ ਬਣਾਇਆ ਗਿਆ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਅਤੇ ਚੌਥੇ ਪਾਤਸ਼ਾਹ ਜੀ ਨਾਲ ਸੰਬੰਧਿਤ ਗੁਰਦੁਆਰਾ ਹੈ ਸੰਗਤਾਂ ਦੇ ਮਨ ਚਾਹ ਰੰਦਾ ਹੈ ਅਰਦਾਸਾਂ ਕਰਦੇ ਹਨ ਕਿ ਸਾਨੂੰ ਮਹਾਰਾਜ ਦੇ ਘਰ ਦੇ ਦਰਸ਼ਨ ਹੋ ਜਾਣ ਆ ਵੀ ਦੇਖ ਰਹੇ ਹੋ ਅੱਜ ਜੋ ਸੰਗਤ ਸੋਹਣੀ ਘਟ ਹੈ ਨੇ ਤਾਂ ਨਦਾਬ ਰਥੇ ਘੱਟੋ ਘਾਟ ਡੇਢ ਘੰਟਾ ਲੱਗ ਜਾਂਦਾ ਹੈ ਬਾਹਰ ਤੋਂ ਅੰਦਰ ਦਰਸ਼ਨ ਕਰਨ ਵਾਸਤੇ ਤੋ ਆ ਬਹੁਤ ਬਹੁਤ ਆ ਪਟਭਾਗੇ ਹੋ ਜੋ ਭਾਈ ਸਾਹਿਬ ਜੀ ਰਿਕਾਰਡਿੰਗ ਕਰ ਰਹੇ ਨੇ ਬਹੁਤ ਬਹੁਤ ਧੰਵਾਦ ਜੀ ਆਓ ਜੀ ਗੁਰੂ ਕੀ ਫਤਿਹ ਬੁਲਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ ਜੇ ਰਾਜਸਥਾਨ ਜੋਧਪੁਰ ਤੋਂ ਆਇਆ ਜੋ ਬੱਚੇ ਸਿੱਧੀ ਵਾਲੇ ਚੱਲ ਰਹੇ ਨੇ ਉਹ ਮਥਰਿਕਨਵਾਸੇ ਆਇਆ ਸੰਗਤ ਦੇ ਕਿੰਨਾ ਇਕੱਠ ਦੇਖਣ ਨੂੰ ਮਿਲਿਆ ਫੁੱਲ ਇਕੱਠੇ ਬਹੁਤ ਅਸੀਂ ਕੀ ਅਰਦਾਸ ਬੇਨਤੀ ਕੀਤੀ ਪਸੇਰ ਸਿੰਘ ਜੀ ਸਾਹਿਬ ਤੋਂ ਬਾਤ ਕਿੰਨੀ ਸਾਰਿਆਂ ਨੇ ਸਫਲ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ